ਆਪ ਦੇ ਨਾਲ ਗੱਠਜੋੜ ਤੋਂ ਪੰਜਾਬ ਕਾਂਗਰਸ ਦੀ ਕੋਰੀ ਨਾਂਹ। ਬਾਜਵਾ, ਪ੍ਰਗਟ ਸਿੰਘ ਤੇ ਚੱਬੇਵਾਲ ਨੇ ਖੁੱਲ੍ਹੇਆਮ ਗੱਠਜੋੜ ਦਾ ਕੀਤਾ ਵਿਰੋਧ। ਕਿਹਾ ਜਾਲੀਆਂ ਦੇ ਨਾਲ ਰਿਸ਼ਤਾ ਮਨਜ਼ੂਰ ਨਹੀਂ, ਜੇ ਗਲਤੀ ਨਾਲ ਵੀ ਹੋਇਆ ਗੱਠਜੋੜ ਤਾਂ ਕਾਂਗਰਸ ਨੂੰ ਬੰਦੇ ਨਹੀਂ ਮਿਲਣੇ। ਪੰਜਾਬ 'ਚ ਹੋ ਰਹੇ ਐਨਕਾਊਂਟਰਾਂ ਤੇ ਪ੍ਰਤਾਪ ਸਿੰਘ ਬਾਜਵਾ ਨੇ ਚੁੱਕੇ ਸਵਾਲ। ਕਿਹਾ ਹੁਣ ਵੋਟਾਂ ਲੈਣ ਦੇ ਲਈ ਸਰਕਾਰ ਨੇ ਚਲਾਇਆ ਨਵਾਂ ਕੰਮ, ਕੱਲ੍ਹ ਹੱਥਕੜੀ ਦੇ ਵਿੱਚ ਬੰਨਿਆ ਮੁੰਡਾ ਵੀ ਮਾਰ ਦਿੱਤਾ। ਸਿੱਧੂ ਤੇ ਬਾਜਵਾ ਵਿਚਾਲੇ ਵਿਵਾਦ ਦਾ ਕਾਂਗਰਸ ਹਾਈਕਮਾਨ ਨੇ ਲਿਆ ਨੋਟਿਸ। ਸੂਤਰਾਂ ਮੁਤਾਬਿਕ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਬਾਜਵਾ ਦੀ ਮੰਗਵਾਈ ਸਟੇਟਮੈਂਟ। ਅੱਜ ਸੀਡਬਲਯੂਸੀ ਦੀ ਮੀਟਿੰਗ ਤੋਂ ਬਾਅਦ ਹੋ ਸਕਦੀ ਹੈ ਕਾਰਵਾਈ। ਕਾਟੋ ਕਲੇਸ਼ ਦੇ ਵਿਚਾਲੇ ਨਵਜੋਤ ਸਿੱਧੂ ਦਾ ਵਿਰੋਧੀ ਧੜੇ ਤੇ ਨਿਸ਼ਾਨਾ। ਬੋਲੇ ਜੇ ਪਾਰਟੀ ਕਾਰਨ ਸੌ ਕਾਂਗਰਸੀਆਂ ਦੇ ਇਕੱਠ ਦੇ ਵਿੱਚ ਵੀ ਜਾਣਾ ਪਵੇ ਤਾਂ ਮੈਨੂੰ ਹੋਵੇਗੀ ਖੁਸ਼ੀ। ਪੁੱਛਿਆ ਅੱਠ ਹਜ਼ਾਰ ਸਮਰਥਕਾਂ ਦੀ ਸਹੂਲਤ ਲਈ ਕਿਉਂ ਪਾ ਰਹੇ ਅੜਿੱਕਾ। ਲਾਰੈਂਸ ਬਿਸ਼ਨੋਈ ਦੇ ਜੇਲ੍ਹ ਇੰਟਰਵਿਊ ਦੀ ਜਾਂਚ ਦੇ ਲਈ ਬਣੇਗੀ ਐਸਆਈਟੀ। ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਸੌਂਪੀ ਅਫਸਰਾਂ ਦੀ ਲਿਸਟ। ਡੀਜੀਪੀ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਬਣੇਗੀ ਜਾਂਚ ਕਮੇਟੀ। ਡੀਆਈਜੀ ਐਸ ਰਾਹੁਲ ਵੀ ਹੋਣਗੇ ਸ਼ਾਮਿਲ। News18 ਦੇ ਆਪਰੇਸ਼ਨ ਗੋਲੀ ਤੋਂ ਬਾਅਦ ਐਕਸ਼ਨ ਦੇ ਵਿੱਚ ਪੁਲਿਸ। ਬਠਿੰਡਾ ਦੇ ਵਿੱਚ ਨਸ਼ਾ ਛਡਾਊ ਕੇਂਦਰ ਦੇ ਵਿੱਚ ਪੁਲਿਸ ਨੇ ਕੀਤੀ ਰੇਡ। ਪੱਕੇ ਤੌਰ ਤੇ ਇੱਕ ਪੁਲਿਸ ਟੀਮ ਨੂੰ ਕੀਤਾ ਗਿਆ ਤਾਇਨਾਤ। ਬਲੈਕ ਦੇ ਵਿੱਚ ਵੇਚੀਆਂ ਜਾ ਰਹੀਆਂ ਸਨ ਸਰਕਾਰੀ ਗੋਲੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੇ। ਵੱਡੀ ਖਬਰ ਪੰਜਾਬ ਕਾਂਗਰਸ ਦੇ ਨਾਲ ਨਵਜੋਤ ਸਿੰਘ ਸਿੱਧੂ ਦੇ ਨਾਲ ਜੁੜੀ ਹੋਈ ਹੈ। Raja Warring ਦੀ ਬਿਨਾਂ ਨਾਮ ਲਏ ਨਵਜੋਤ ਸਿੰਘ ਸਿੱਧੂ ਨੂੰ ਸਲਾਹ ਹੈ। Raja Warring ਨੇ ਸਲਾਹ ਦਿੱਤੀ ਹੈ ਕਿ ਆਪਣੇ ਜ਼ਾਬਤੇ ਦੇ ਵਿੱਚ ਰਹੋ, ਪਹਿਲਾਂ ਵੀ ਜ਼ਾਬਤਾ ਤੋੜਨ ਵਾਲੇ ਸਾਡਾ ਨੁਕਸਾਨ ਕਰ ਗਏ, ਆਪਣੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ। ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਨਵਾਂ ਪੂਰਾ ਐਪੀਸੋਡ ਦੀ ਸ਼ੁਰੂਆਤ ਹੋਈ, ਉਸ ਐਪੀਸੋਡ ਨੂੰ ਲੈ ਕੇ ਪਹਿਲਾਂ Raja Warring ਦਾ ਇਹ ਬਿਆਨ ਦਰਅਸਲ ਸਾਹਮਣੇ ਆਇਆ। ਸਲਾਹ ਦਿੱਤੀ ਗਈ ਇੱਕ ਤਰ੍ਹਾਂ ਦੀ ਨਵਜੋਤ ਸਿੰਘ ਸਿੱਧੂ ਨੂੰ ਬਿਨਾਂ ਨਾਮ ਲਏ। Raja Warring ਦਾ ਕਹਿਣਾ ਕਿ ਆਪਣੇ ਜ਼ਾਬਤੇ ਦੇ ਵਿੱਚ ਰਹੋ, ਪਹਿਲਾਂ ਵੀ ਜ਼ਾਬਤਾ ਤੋੜਨ ਵਾਲੇ ਸਾਡਾ ਨੁਕਸਾਨ ਕਰ ਗਏ, ਆਪਣੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਸਿੱਧੇ ਤੌਰ ਤੇ ਹਮਲਾ ਨਵਜੋਤ ਸਿੰਘ ਸਿੱਧੂ ਤੇ ਬੋਲਿਆ ਗਿਆ ਸੀਗਾ ਕਿ ਉਹਨਾਂ ਦੇ ਕਰਕੇ ਜਿਹੜਾ ਕਿ ਅਠੱਤਰ ਤੋਂ ਅਠਾਰਾਂ ਸੀਟਾਂ ਤੇ ਸਿਮਟ ਗਈ ਕਾਂਗਰਸ, ਅਠਾਰਾਂ ਸੀਟਾਂ ਤੇ ਪਹੁੰਚ ਗਈ। ਇਸ ਦੇ ਵਿਚਾਲੇ ਜੇਕਰ ਕੱਲ੍ਹ ਦੇ ਪੂਰੇ ਐਪੀਸੋਡ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਕਿ ਕਾਂਗਰਸ ਦੇ ਨੌ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਧੜੇ ਦੇ ਵਿਰੁੱਧ ਜਿਹੜੇ ਕਾਂਗਰਸ ਦੇ ਤੇ ਨੌ ਕਾਂਗਰਸੀ ਆਗੂ ਨੇ, ਉਹਨਾਂ ਦੇ ਵੱਲੋਂ ਹਾਈ ਕਮਾਨ ਦੇ ਅੱਗੇ ਜਿਹੜੀ ਕਿ ਕਾਰਵਾਈ ਦੀ ਮੰਗ ਤੱਕ ਰੱਖ ਦਿੱਤੀ। ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਉਣ ਦੀ ਮੰਗ ਰੱਖੀ। ਹਾਲਾਂਕਿ ਦੂਜੇ ਪਾਸੇ ਅੱਠ ਤੋਂ ਨੌ ਉਹ ਵੀ ਕਾਂਗਰਸੀ ਆਗੂ ਨੇ ਜਿਹੜੇ ਸਿੱਧੇ ਤੌਰ ਤੇ ਨਵਜੋਤ ਸਿੰਘ ਸਿੱਧੂ ਦੇ ਸਮਰਥਨ ਦੇ ਵਿੱਚ ਨਿਤਰੇ। ਪਰ ਇਸ ਦੇ ਵਿਚਾਲੇ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਦਾ ਇਹ ਬਹੁਤ ਵੱਡਾ ਬਿਆਨ ਸਾਹਮਣੇ ਆਇਆ। ਇੱਕ ਤਰ੍ਹਾਂ ਦੀ ਸਲਾਹ ਦੇ ਰਹੇ ਨਵਜੋਤ ਸਿੰਘ ਸਿੱਧੂ ਨੂੰ ਕਿ ਆਪਣੇ ਜ਼ਾਬਤੇ ਦੇ ਵਿੱਚ ਰਹੋ, ਪਹਿਲਾਂ ਵੀ ਜ਼ਾਬਤਾ ਤੋੜਨ ਵਾਲੇ ਸਾਡਾ ਨੁਕਸਾਨ ਕਰ ਗਏ, ਆਪਣੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ।
ਕਾਂਗਰਸੀਆਂ ਨੂੰ, ਮੈਂ ਛੋਟਾ ਹਾਂ, ਮੇਰੀ ਬੇਨਤੀ ਹੈ, ਜਾਬਤਾ ਹਰ ਵਿਅਕਤੀ ਵਾਸਤੇ, ਛੋਟੇ ਤੋਂ ਵੱਡੇ ਤੱਕ, ਚਾਹੇ ਪਿੰਡ ਦਾ ਸਰਪੰਚ ਹੈ, ਚਾਹੇ ਕੋਈ ਹੋਰ ਹੈ ਤੇ ਚਾਹੇ ਕਾਂਗਰਸ ਪਾਰਟੀ ਦਾ ਸੂਬਾ ਪ੍ਰਧਾਨ ਹੈ। ਬੇਨਤੀ ਹੈ ਤੁਹਾਨੂੰ, ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਉਹੀ ਉਹਦੇ ਸਿਸਟਮ 'ਚ ਕੋਈ ਬੰਦਾ ਹੈ, ਉਹ ਵੀ ਜਾਬਤੇ 'ਚ ਰਹੇ। ਬਿਨਾਂ ਜਾਬਤੇ ਵਾਲਿਆਂ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤੇ ਹੀ ਉਹਨਾਂ ਨੇ ਫੇਰੀ ਹੈ। ਆ ਜਿਹੜਾ ਕੰਮ ਖਰਾਬ ਕੀਤਾ, ਇਹ ਜਿਹੜੇ ਕਾਂਗਰਸ ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਹੈ ਜਾਬਤੇ 'ਚ ਰਹਿਣ ਦੀ। ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ, ਸਿਰ ਝੁਕਾ ਕੇ ਲੀਡਰ ਨੂੰ ਕਹਿਣਾ ਚਾਹੁੰਦਾ ਕਿ ਜਾਬਤੇ 'ਚ ਰਹੋ। ਜੇ ਆਪਣਾ ਇੱਕ ਹੈ, ਇੱਕ 'ਚ ਬਰਕਤ ਹੁੰਦੀ ਹੈ। ਜਿਸ ਘਰੇ ਏਕਾ ਹੈ ਨਹੀਂ, ਜਿਸ ਕੰਪਨੀ 'ਚ ਏਕਾ ਹੈ ਨਹੀਂ, ਜਿਸ ਮੁਹੱਲੇ 'ਚ ਏਕਾ ਹੈ ਨਹੀਂ, ਜਿਸ ਪਾਰਟੀ 'ਚ ਏਕਾ ਹੈ ਨਹੀਂ, ਉਹ ਸਾਰੇ ਫੇਲ ਹੋ ਜਾਂਦੇ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਾਂ, ਹਰ ਵਿਅਕਤੀ ਜਾਬਤੇ 'ਚ ਰਹੇ ਔਰ ਕਾਂਗਰਸ ਪਾਰਟੀ ਮੰਚ ਤੇ ਆਪਦੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ। ਮੰਚ ਤੇ ਢਹਿੰਦੀ ਕਲਾ 'ਚ ਗੱਲ ਕਰੋਗੇ ਤਾਂ ਗੱਲ ਨਹੀਂ ਬਣੇਗੀ, ਮੰਚ ਤੇ ਚੜ੍ਹਦੀ ਕਲਾ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪਰਮਾਤਮਾ ਫਤਿਹ ਬਖਸ਼ਦਾ ਹੈ। ਤੜਕੇ ਉੱਠ ਕੇ ਤੜਕੇ ਉੱਠ ਕੇ ਕਹੋ ਮਰ ਗਿਆ ਤਾਂ ਫਿਰ ਬੰਦਾ ਮਰ ਹੀ ਜਾਂਦਾ। ਤੜਕੇ ਉੱਠ ਕੇ ਕਹੋ ਫੱਟੇ ਚੱਕ ਦਿਆਂਗੇ।
ਸੋ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਬਿਨਾਂ ਨਾਮ ਲਏ ਨਵਜੋਤ ਸਿੰਘ ਸਿੱਧੂ ਨੂੰ ਦਰਅਸਲ ਜ਼ਾਬਤੇ ਦਾ ਪਾਠ ਪੜ੍ਹਾ ਰਹੇ ਨੇ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਆਪਣੇ ਜ਼ਾਬਤੇ ਦੇ ਵਿੱਚ ਰਹੋ, ਪਹਿਲਾਂ ਵੀ ਜ਼ਾਬਤਾ ਤੋੜਨ ਵਾਲੇ ਸਾਡਾ ਨੁਕਸਾਨ ਕਰ ਗਏ, ਆਪਣੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਦਰਅਸਲ ਇਹ ਵੱਡਾ ਬਿਆਨ ਸਾਹਮਣੇ ਆਇਆ। ਜੇਕਰ ਤਾਜ਼ਾ ਐਪੀਸੋਡ ਦੀ ਪੂਰੀ ਗੱਲ ਕੀਤੀ ਜਾਵੇ ਤਾਂ ਇਸ ਦੀ ਸ਼ੁਰੂਆਤ ਦਰਅਸਲ ਉਸ ਵੇਲੇ ਹੁੰਦੀ ਹੈ ਜਦੋਂ ਪਿਛਲੇ ਦਿਨੀ ਬਠਿੰਡਾ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਵੱਡਾ ਇਕੱਠ ਕੀਤਾ ਜਾਂਦਾ, ਜਿੱਥੇ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਧੜੇ ਦੇ ਨਾਲ ਸੰਬੰਧਿਤ ਜਿਹੜੇ ਕਿ ਕਾਂਗਰਸੀ ਆਗੂ ਉਸ ਦੇ ਵਿੱਚ ਸ਼ਾਮਲ ਹੁੰਦੇ ਨੇ। ਪਰ ਜੇਕਰ ਉੱਥੇ ਲੱਗੇ ਫਲੈਕਸ ਦੀ ਗੱਲ ਕੀਤੀ ਹੈ, ਪੋਸਟਰਾਂ ਦੀ ਗੱਲ ਕੀਤੀ ਹੈ, ਤਾਂ ਉੱਥੋਂ ਪੰਜਾਬ ਕਾਂਗਰਸ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਉਹ ਗਾਇਬ ਨਜ਼ਰ ਆਉਂਦੀ ਹੈ। ਕਿਸੇ ਦੀ ਵੀ ਤਸਵੀਰ ਉਹਨਾਂ ਪੋਸਟਰਾਂ ਤੇ ਨਜ਼ਰ ਨਹੀਂ ਆਈ। ਉੱਥੋਂ ਹੀ ਇਹ ਪੂਰੀ ਐਪੀਸੋਡ ਦੀ ਸ਼ੁਰੂਆਤ ਹੁੰਦੀ ਹੈ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਉਂਦਾ ਹੈ ਤੇ ਇਸ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਦੀ ਮੰਗ ਹੁੰਦੀ ਹੈ। ਤੇ ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਬਿਨਾਂ ਨਾਮ ਲਏ ਨਵਜੋਤ ਸਿੰਘ ਸਿੱਧੂ ਨੂੰ ਜ਼ਾਬਤੇ ਦਾ ਪਾਠ ਪੜ੍ਹਾਇਆ ਗਿਆ।
ਜਾਂ ਕਾਂਗਰਸੀਆਂ, ਕਾਂਗਰਸੀਆਂ ਨੂੰ, ਮੈਂ ਛੋਟਾ ਹਾਂ, ਮੇਰੀ ਬੇਨਤੀ ਹੈ, ਜਾਬਤਾ ਹਰ ਵਿਅਕਤੀ ਵਾਸਤੇ, ਛੋਟੇ ਤੋਂ ਵੱਡੇ ਤੱਕ, ਚਾਹੇ ਪਿੰਡ ਦਾ ਸਰਪੰਚ ਹੈ, ਚਾਹੇ ਕੋਈ ਹੋਰ ਹੈ ਤੇ ਚਾਹੇ ਕਾਂਗਰਸ ਪਾਰਟੀ ਦਾ ਸੂਬਾ ਪ੍ਰਧਾਨ ਹੈ। ਬੇਨਤੀ ਹੈ ਤੁਹਾਨੂੰ, ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਉਹੀ ਉਹਦੇ ਸਿਸਟਮ 'ਚ ਕੋਈ ਬੰਦਾ ਹੈ, ਉਹ ਵੀ ਜਾਬਤੇ 'ਚ ਰਹੇ। ਬਿਨਾਂ ਜਾਬਤੇ ਵਾਲਿਆਂ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤੇ ਹੀ ਉਹਨਾਂ ਨੇ ਫੇਰੀ ਹੈ। ਆ ਜਿਹੜਾ ਕੰਮ ਖਰਾਬ ਕੀਤਾ, ਇਹ ਜਿਹੜੇ ਕਾਂਗਰਸ ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਹੈ ਜਾਬਤੇ 'ਚ ਰਹਿਣ ਦੀ, ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ, ਸਿਰ ਝੁਕਾ ਕੇ ਲੀਡਰ ਨੂੰ ਕਹਿਣਾ ਚਾਹੁੰਦਾ ਕਿ ਜਾਬਤੇ 'ਚ ਰਹੋ। ਜੇ ਆਪਣਾ ਇੱਕ ਹੈ, ਇੱਕ 'ਚ ਬਰਕਤ ਹੁੰਦੀ ਹੈ। ਜਿਸ ਘਰੇ ਏਕਾ ਹੈ ਨਹੀਂ, ਜਿਸ ਕੰਪਨੀ 'ਚ ਏਕਾ ਹੈ ਨਹੀਂ, ਜਿਸ ਮੁਹੱਲੇ 'ਚ ਏਕਾ ਹੈ ਨਹੀਂ, ਜਿਸ ਪਾਰਟੀ 'ਚ ਏਕਾ ਹੈ ਨਹੀਂ, ਉਹ ਸਾਰੇ ਫੇਲ ਹੋ ਜਾਂਦੇ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਾਂ, ਹਰ ਵਿਅਕਤੀ ਜਾਬਤੇ 'ਚ ਰਹੇ ਔਰ ਕਾਂਗਰਸ ਪਾਰਟੀ ਮੰਚ ਤੇ ਆਪਦੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ। ਮੰਚ ਤੇ ਢਹਿੰਦੀ ਕਲਾ 'ਚ ਗੱਲ ਕਰੋਗੇ ਤਾਂ ਗੱਲ ਨਹੀਂ ਬਣੇਗੀ, ਮੰਚ ਤੇ ਚੜ੍ਹਦੀ ਕਲਾ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪਰਮਾਤਮਾ ਫਤਿਹ ਬਖਸ਼ਦਾ ਹੈ। ਤੜਕੇ ਉੱਠ ਕੇ ਤੜਕੇ ਉੱਠ ਕੇ ਕਹੋ ਮਰ ਗਿਆ ਤਾਂ ਫਿਰ ਬੰਦਾ ਮਰ ਹੀ ਜਾਂਦਾ। ਤੜਕੇ ਉੱਠ ਕੇ ਕਹੋ ਫੱਟੇ ਚੱਕ ਦਿਆਂਗੇ।
ਤਰਨਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਤੋਂ ਪੰਜਾਬ ਕਾਂਗਰਸ ਦੇ ਵੱਲੋਂ ਕੋਰੀ ਨਾਂਹ ਕਰ ਦਿੱਤੀ ਗਈ ਹੈ। ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ ਤੇ ਚੱਬੇਵਾਲ ਦੇ ਵੱਲੋਂ ਖੁੱਲ੍ਹੇਆਮ ਗੱਠਜੋੜ ਦਾ ਵਿਰੋਧ ਕੀਤਾ ਗਿਆ ਹੈ। ਜਾਲੀਆਂ ਦੇ ਨਾਲ ਸਾਨੂੰ ਰਿਸ਼ਤਾ ਮਨਜ਼ੂਰ ਨਹੀਂ, ਪ੍ਰਤਾਪ ਸਿੰਘ ਬਾਜਵਾ ਨੇ ਬਿਲਕੁਲ ਸਾਫ਼-ਸਾਫ਼ ਕਹਿ ਦਿੱਤਾ ਹੈ। ਨਾਲ ਹੀ ਕਿਹਾ ਗਿਆ ਕਿ ਜੇ ਗਲਤੀ ਦੇ ਨਾਲ ਵੀ ਗੱਠਜੋੜ ਹੋਇਆ ਤਾਂ ਕਾਂਗਰਸ ਨੂੰ ਬੰਦੇ ਨਹੀਂ ਮਿਲਣੇ। ਕਾਂਗਰਸ ਦੇ ਵਿਧਾਇਕ ਨੇ ਜੋ ਪ੍ਰਗਟ ਸਿੰਘ, ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਪ੍ਰਗਟ ਸਿੰਘ ਦਾ ਕਹਿਣਾ ਹੈ ਕਿ ਬੀਜੇਪੀ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ, ਗੱਠਜੋੜ ਹੋਇਆ ਤਾਂ ਮੁੜ ਕਾਂਗਰਸ ਨਹੀਂ ਆਵੇਗੀ। ਚੱਬੇਵਾਲ ਦੇ ਵੱਲੋਂ ਇਹ ਸਾਫ਼ ਕਿਹਾ ਗਿਆ ਕਿ ਜੇਕਰ ਗੱਠਜੋੜ ਹੋਇਆ ਤਾਂ ਮੁੜ ਕਾਂਗਰਸ ਨਹੀਂ ਆਵੇਗੀ। ਯੂਪੀ ਤੇ ਦਿੱਲੀ ਬਣਾਉਣਾ ਹੈ ਤਾਂ ਕਰੋ ਗੱਠਜੋੜ। ਸਿੱਧੇ ਤੌਰ ਤੇ ਇੱਕ ਤਰ੍ਹਾਂ ਦਾ ਸੁਨੇਹਾ ਜਿਹੜਾ ਕਿ ਕਾਂਗਰਸ ਹਾਈਕਮਾਨ ਤੱਕ ਇਹਨਾਂ ਬਿਆਨਾਂ ਦੇ ਜ਼ਰੀਏ ਪਹੁੰਚਾਇਆ ਜਾ ਰਿਹਾ ਹੈ। ਸਮਝੌਤਾ ਕੀਤਾ ਤਾਂ ਲੋਕਾਂ ਦੇ ਅੱਗੇ ਕੀ ਮੂੰਹ ਲੈ ਕੇ ਜਾਵਾਂਗੇ। ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਸਮਝੌਤਾ ਕੀਤਾ ਗਿਆ ਤਾਂ ਫਿਰ ਲੋਕਾਂ ਦੇ ਅੱਗੇ ਕੀ ਮੂੰਹ ਲੈ ਕੇ ਜਾਵਾਂਗੇ। ਉਮੀਦ ਹੈ ਕਿ ਪੰਜਾਬ ਦੀਆਂ ਭਾਵਨਾਵਾਂ ਦੇ ਖਿਲਾਫ ਕੋਈ ਵੀ ਫੈਸਲਾ ਨਹੀਂ ਹੋਵੇਗਾ। Raja Warring ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਉਮੀਦ ਹੈ ਇਸ ਗੱਲ ਦੀ ਕਿ ਪੰਜਾਬ ਦੀਆਂ ਭਾਵਨਾਵਾਂ ਦੇ ਖਿਲਾਫ ਕੋਈ ਵੀ ਫੈਸਲਾ ਨਹੀਂ ਹੋਵੇਗਾ। ਸੋ ਪੰਜਾਬ ਕਾਂਗਰਸ ਦੇ ਵੱਲੋਂ ਬਿਲਕੁਲ ਕਲੀਅਰ ਕੱਟ ਆਪਣਾ ਜਿਹੜਾ ਸਟੈਂਡ ਹੈ ਉਹ ਸਪਸ਼ਟ ਕੀਤਾ ਜਾ ਰਿਹਾ, ਗੱਠਜੋੜ ਤੋਂ ਕੋਰੀ ਨਾ ਕੀਤੀ ਜਾ ਰਹੀ ਹੈ। ਪਿਛਲੇ ਦਿਨੀ ਜੇਕਰ ਇੰਡੀਆ ਗੱਠਜੋੜ ਦੀ ਮੀਟਿੰਗ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਚ ਵੀ ਕਾਂਗਰਸ ਦੇ ਜਿਹੜੇ ਕਿ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਦੇ ਵੱਲੋਂ ਮੰਨਿਆ ਗਿਆ ਹੈ ਕਿ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਸੀਟ ਸ਼ੇਅਰਿੰਗ ਦੀ ਇੱਕ ਸਮੱਸਿਆ ਹੈ। ਉਹਨਾਂ ਨੇ ਖੁਦ ਇਸ ਗੱਲ ਨੂੰ ਮੰਨਿਆ ਹੈ। ਪਰ ਦੂਜੇ ਪਾਸੇ ਹੁਣ ਜੇਕਰ ਉਹਦੀ ਵਜ੍ਹਾ ਵੀ ਕਿਤੇ ਨਾ ਕਿਤੇ ਅਜਿਹੀ ਬਿਆਨਬਾਜ਼ੀ ਜਾਂ ਪੰਜਾਬ ਕਾਂਗਰਸ ਦੇ ਆਪਣੇ ਇੱਕ ਸਟੈਂਡ ਦੀ ਆ, ਇਹੀ ਇੱਕ ਵੱਡਾ ਫੈਕਟਰ ਜਿਹੜਾ ਕਿ ਖੜਗੇ ਦੇ ਇਸ ਬਿਆਨ ਦੇ ਪਿੱਛੇ ਵੀ ਮੰਨਿਆ ਜਾ ਸਕਦਾ। ਤੇ ਇਸ ਦੇ ਵਿਚਾਲੇ ਪੰਜਾਬ ਕਾਂਗਰਸ ਦੇ ਵੱਲੋਂ ਇੱਕ ਵਾਰ ਫਿਰ ਗੱਠਜੋੜ ਨੂੰ ਲੈ ਕੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਗਿਆ।
ਪ੍ਰਧਾਨ ਸਾਹਿਬ, ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ, ਅਲਾਈਅੰਸ ਕਰ ਲਿਆ? ਮੈਨੂੰ ਦੱਸੋ। ਆ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ, ਜਿਸ ਤਰੀਕੇ ਅਸੀਂ ਲੱਗੇ ਹੋਏ ਆ, ਕਿਤੇ ਉੱਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ। ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜ਼ੋਰ ਨਾਲ ਉੱਥੇ ਉਠਾਇਓ ਜੇ।
ਕੋਈ ਇਸ ਹੱਕ ਦੇ ਵਿੱਚ ਨਹੀਂ ਆ ਵੀ ਆਪਾਂ ਕਿਤੇ ਇਹਨਾਂ ਨਾਲ ਸਮਝੌਤਾ ਕਰ ਲਈਏ, ਤੇ ਜੇ ਕਿਤੇ ਸਮਝੌਤਾ ਕਿਤੇ ਨੇੜੇ ਤੇੜੇ ਵੀ ਚੱਲ ਗਿਆ ਤੇ ਬਾਜਵਾ ਸਾਹਿਬ ਆਪਾਂ ਨੂੰ ਬਸਤੇ ਫੜਨ ਵਾਲੇ ਕਾਂਗਰਸ ਦੇ ਬੰਦੇ ਨਹੀਂ ਲੱਭਣੇ। ਕੋਈ ਇਸ ਹੱਕ ਦੇ ਵਿੱਚ ਨਹੀਂ ਆ ਵੀ ਆਪਾਂ ਕਿਤੇ ਇਹਨਾਂ ਨਾਲ ਸਮਝੌਤਾ ਕਰ ਲਈਏ, ਤੇ ਜੇ ਕਿਤੇ ਸਮਝੌਤਾ ਕਿਤੇ ਨੇੜੇ ਤੇੜੇ ਵੀ ਚੱਲ ਗਿਆ ਤੇ ਬਾਜਵਾ ਸਾਹਿਬ ਆਪਾਂ ਨੂੰ ਬਸਤੇ ਫੜਨ ਵਾਲੇ ਕਾਂਗਰਸ ਦੇ ਬੰਦੇ ਨਹੀਂ ਲੱਭਣੇ। ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਚਲੋ ਸਾਰੇ ਚੱਲੀਏ ਰਲ ਕੇ। ਸੋ ਆਪਾਂ ਸਾਰੇ ਇਸ ਗੱਲ ਦਾ ਅਪੋਜ਼ ਵੀ ਕਰੀਏ, ਕਿਉਂਕਿ ਜਿੱਥੇ ਦੇਸ਼ ਨੂੰ ਖਤਰਾ, ਕਿਉਂਕਿ ਬੀਜੇਪੀ ਦੀ ਬੀ ਟੀਮ ਮੈਂ ਇਸ ਕਰਕੇ ਕਹਿੰਦਾ, ਇਹ ਜਿੱਥੋਂ ਬਣ ਕੇ ਆਈ ਹੈ ਨਾ, ਇਹ ਉਸ ਦੋ ਹਜ਼ਾਰ ਤੇਰਾਂ ਦੀ ਗੱਲ ਹੈ ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚੋਂ ਇਹਨਾਂ ਨੇ ਆਪਣੀ ਬੀ ਟੀਮ ਕੱਢੀ ਤਾਂ ਕਿ ਕਾਂਗਰਸ ਨੂੰ ਜਿਹੜਾ ਖਤਮ ਕੀਤਾ ਜਾ ਸਕੇ।
ਕੇਸੀ ਵੇਨੁਗੋਪਾਲ ਜੀ ਦੇ ਨਾਲ, ਹਾਈ ਕਮਾਂਡ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਦੱਸ ਦਿੱਤੀ ਹੈ ਕਿ ਭਾਈ ਜੇ ਤੁਸੀਂ ਗੱਠਜੋੜ ਕਰਨਾ, ਜੇ ਪੰਜਾਬ ਨੂੰ ਦਿੱਲੀ ਜਾਂ ਉੱਤਰ ਪ੍ਰਦੇਸ਼ ਬਣਾਉਣਾ ਹੈ ਤੇ ਫਿਰ ਗੱਠਜੋੜ ਕਰ ਲਓ, ਕਿਉਂਕਿ ਦੁਬਾਰਾ ਕਾਂਗਰਸ ਨਹੀਂ ਆਣੀ।
ਤੇ ਹੁਣ ਇਹ ਵੱਡਾ ਹੋਰ ਤੁਹਾਡੇ ਤੇ ਇਸ ਗੱਲ ਦਾ, ਇਹਨਾਂ ਨਾਲ ਇਹ ਜਾਲੀਆਂ ਜਿਹਾਂ ਨਾਲ ਸਾਨੂੰ ਨਾ ਕਿਤੇ ਇਕੱਠਿਆਂ ਕਰਾ, ਇਹ ਰਿਸ਼ਤਾ ਸਾਨੂੰ ਮਨਜ਼ੂਰ ਨਹੀਂ। ਤੇ ਸੈਂਟਰ ਦੀ ਗੱਲ ਲੰਬਾ ਨਹੀਂ ਬਹੁਤਾ ਅੱਜ ਜਾਣਾ, ਕਿਉਂਕਿ ਅਜੇ ਆ ਵੇਖ ਲਈਏ ਦਸ ਪੰਦਰਾਂ ਦਿਨ ਬਣਦਾ ਕੀ ਹੈ।
ਗੱਲਾਂ ਤੇ ਬਹੁਤ ਸਾਰੀਆਂ ਕਹਿਣ ਵਾਲੀਆਂ ਨੇ, ਬੈਕ ਨਹੀਂ ਮਾਰਨ ਵਾਲੇ। ਤਾਂ ਹੀ ਮੈਂ ਉਤਰਿਆ ਵੀ ਅਗਲੇ ਪਾਸਿਓਂ ਸੀ, ਪਿੱਛੋਂ ਦੀ ਨਹੀਂ ਸੀ ਆਇਆ ਸਟੇਜ ਉੱਤੇ। ਕਹਿੰਦੇ ਸੀ ਪਿੱਛੋਂ ਦੀ ਹਿੱਲੋ, ਮੈਂ ਕਿਹਾ ਨਹੀਂ ਇਹ ਪਿੱਛੋਂ ਨਹੀਂ, ਹੁਣ ਬੈਕ ਨਹੀਂ ਮਾਰਨਾ, ਹੁਣ ਅੱਗੇ ਨੂੰ ਹੀ ਜਾਣਾ। ਹੁਣ ਜਿੱਧਰ ਨੂੰ ਮਰਜ਼ੀ ਲੈ ਜਾਓ, ਜਮਰੌਦ ਦੇ ਕਿਲ੍ਹੇ ਨੂੰ ਲੈ ਜਾਓ ਭਾਵੇਂ ਆ ਜਿਹੜਾ ਸੀ। ਹਾਂ, ਸੋ
ਅਲਾਇੰਸ ਹੈ ਜਿਹੜਾ ਇੰਡੀਆ ਅਲਾਇੰਸ, ਜਿਹੜਾ ਦਿੱਲੀ ਦਾ ਗਠਬੰਧਨ ਹੈ, ਇਹ ਗਠਬੰਧਨ ਕਿਉਂ ਕੀਤਾ? ਇਹ ਕਿਉਂ ਕੀਤਾ? ਇਹ ਇਸ ਕਰਕੇ ਹੋਇਆ ਕਿਉਂਕਿ ਇੱਕ ਨਾਦਰ ਸ਼ਾਹ, ਇੱਕ ਔਰੰਗਜ਼ੇਬ ਹਿੰਦੁਸਤਾਨ ਦੀ ਧਰਤੀ ਤੇ ਦੁਬਾਰੇ ਆ ਗਿਆ, ਜਿਹਨੇ ਇੱਕ ਸੌ ਪੰਜਾਹ ਐਮਪੀਆਂ ਨੂੰ ਬਾਹਰ ਕੱਢ ਰੱਖਿਆ, ਜਿਹੜਾ ਕਹਿੰਦਾ ਗੱਲ ਸੁਣ ਲਓ ਓਏ, ਜੋ ਕਵਾਂਗੇ ਉਹ ਹੋਏਗਾ, ਮੇਰੇ ਤੋਂ ਬਿਨਾ ਹਿੰਦੁਸਤਾਨ 'ਚ ਪੱਤਾ ਨਹੀਂ ਹਿੱਲੇਗਾ। ਉਹਨੂੰ ਲਾਹੁਣ ਵਾਸਤੇ ਇਹ ਸਾਰੇ ਇਕੱਠੇ ਹੋਏ। ਪਰ ਜਿਹੜੀਆਂ ਭਾਵਨਾਵਾਂ ਅੱਜ ਦੇ ਲੀਡਰਾਂ ਨੇ ਇੱਥੇ ਮੰਚ ਤੇ ਇਕੱਠੀਆਂ ਇੱਥੇ ਕੀਤੀਆਂ, ਇਹਨਾਂ ਬਾਰੇ ਮੈਨੂੰ ਪੂਰਨ ਵਿਸ਼ਵਾਸ ਹੈ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਤੇ। ਹਜੇ ਤੱਕ ਆਸ਼ੂ ਬੈਠਾ ਮੇਰਾ ਭਰਾ, ਪ੍ਰਗਟ ਸਿੰਘ ਬੈਠਾ, ਬਾਜਵਾ ਸਾਹਿਬ ਬੈਠੇ, ਹਜੇ ਤੱਕ ਦਿੱਲੀ ਨੇ ਨਹੀਂ ਕਿਹਾ ਕਿ ਤੁਸੀਂ ਇਕੱਠੇ ਬਹਿ ਕੇ ਕੋਈ ਗੱਲ ਕਰੋ ਜਾਂ ਤੁਸੀਂ ਚੁਣਾਵ ਲੜਨਾ। ਹਜੇ ਤੱਕ ਕੱਲ ਦਾ ਪਤਾ ਕੋਈ ਨਹੀਂ ਹੈ, ਕੱਲ ਨਹੀਂ ਲੱਗਿਆ। Punjab Congress ਦੀਆਂ ਭਾਵਨਾਵਾਂ, Raja Warring ਵਰਕਰ ਹੈ, ਇਹ ਚੰਗੀ ਤਰ੍ਹਾਂ ਜਾਣਦਾ ਹੈ ਵੀ ਪੰਜਾਬ ਦੇ ਕਾਂਗਰਸ ਦੇ ਲੋਕਾਂ ਦੀਆਂ ਭਾਵਨਾਵਾਂ, ਵਰਕਰਾਂ ਦੀਆਂ ਭਾਵਨਾਵਾਂ, ਪੰਜਾਬ ਦੇ ਰਹਿੰਦੇ ਵਸਦੇ ਲੋਕਾਂ ਦੀਆਂ ਭਾਵਨਾਵਾਂ ਕਿਵੇਂ ਲੋਕਾਂ ਨੂੰ ਦੱਸਣੀਆਂ। ਮੈਂ ਦਿੱਲੀ ਹਾਈ ਕਮਾਂਡ ਨੂੰ ਦੱਸਾਂਗਾ ਔਰ ਲੜਾਂਗਾ, ਔਰ ਕੋਈ ਫੈਸਲਾ ਮੈਨੂੰ ਪੂਰਨ ਉਮੀਦ ਹੈ ਖਰਗੇ ਸਾਹਿਬ ਤੇ, ਪੂਰਨ ਉਮੀਦ ਹੈ ਰਾਹੁਲ ਗਾਂਧੀ ਤੇ, ਕੋਈ ਫੈਸਲਾ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਦੇ ਖਿਲਾਫ ਉਮੀਦ ਹੈ, ਉਮੀਦ ਹੈ ਨਹੀਂ ਆਏਗਾ। ਇਸ ਗੱਲ ਦਾ ਮੈਂ ਲੜਾਈ ਲੜਾਂਗਾ ਤੁਹਾਡੀ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਐਨਕਾਊਂਟਰ ਤੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਹੁਣ ਵੋਟਾਂ ਲੈਣ ਦੇ ਲਈ ਸਰਕਾਰ ਨੇ ਨਵਾਂ ਕੰਮ ਚਲਾਇਆ। ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਹੁਣ ਵੋਟਾਂ ਲੈਣ ਦੇ ਲਈ ਸਰਕਾਰ ਨੇ ਨਵਾਂ ਕੰਮ ਚਲਾਇਆ ਹੈ। ਕੱਲ ਹੱਥ ਘੜੀ ਦੇ ਵਿੱਚ ਬੰਨਿਆ ਮੁੰਡਾ ਵੀ ਮਾਰ ਦਿੱਤਾ ਗਿਆ। ਦਰਅਸਲ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਵੱਖ-ਵੱਖ ਜਗ੍ਹਾਵਾਂ ਤੇ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਕਿ ਬਦਮਾਸ਼ਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ, ਸ਼ਰਾਰਤੀ ਅਨਸਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ। ਲਗਾਤਾਰ ਐਨਕਾਊਂਟਰ ਕੀਤੇ ਜਾ ਰਹੇ ਨੇ। ਹੁਣ ਤੱਕ ਕਈਆਂ ਨੂੰ ਢੇਰ ਵੀ ਕੀਤਾ ਗਿਆ ਤੇ ਕਈਆਂ ਦੀ ਗ੍ਰਿਫਤਾਰੀ ਵੀ ਹੋਈ ਹੈ। ਤੇ ਇਸ ਦੇ ਵਿਚਾਲੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਹੁਣ ਵੋਟਾਂ ਲੈਣ ਦੇ ਲਈ ਸਰਕਾਰ ਨੇ ਨਵਾਂ ਕੰਮ ਚਲਾਇਆ ਹੈ।
ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਰਅਸਲ ਐਨਕਾਊਂਟਰ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ। ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਵੋਟਾਂ ਲੈਣ ਦੇ ਲਈ ਸਰਕਾਰ ਨੇ ਨਵਾਂ ਕੰਮ ਚਲਾਇਆ, ਕੱਲ ਹੱਥ ਘੜੀ ਦੇ ਵਿੱਚ ਬੰਨਿਆ ਮੁੰਡਾ ਵੀ ਮਾਰ ਦਿੱਤਾ ਗਿਆ। ਸੋ ਲਗਾਤਾਰ ਜਿੱਥੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਦਰਅਸਲ ਪਿਛਲੇ ਦਿਨੀ ਹੀ ਸਿੱਧੀ ਸਿੱਧੀ ਚੁਣੌਤੀ ਵੀ ਦਿੱਤੀ ਗਈ ਸੀ ਗੈਂਗਸਟਰਾਂ ਨੂੰ, ਬਦਮਾਸ਼ਾਂ ਨੂੰ ਕਿ ਜੇਕਰ ਕੋਈ ਕ੍ਰਾਈਮ ਕਰੇਗਾ, ਅਪਰਾਧ ਕਰਕੇ ਭੱਜਣ ਦੀ ਕੋਸ਼ਿਸ਼ ਕਰੇਗਾ ਤਾਂ ਅਗਲਾ ਚੌਂਕ ਟੱਪ ਪਾਵੇਗਾ ਜਾਂ ਨਹੀਂ, ਇਸ ਦੀ ਕੋਈ ਵੀ ਗਰੰਟੀ ਨਹੀਂ ਹੋਵੇਗੀ। ਉਸ ਤੋਂ ਬਾਅਦ ਲਗਾਤਾਰ ਅਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਸ਼ਿਕੰਜਾ ਵੀ ਕੱਸਿਆ ਜਾ ਰਿਹਾ। ਐਨਕਾਊਂਟਰ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਬਦਮਾਸ਼ਾਂ ਦੀ ਗ੍ਰਿਫਤਾਰੀ ਵੀ ਹੋਈ ਹੈ। ਪਰ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਕਿ ਹੁਣ ਵੋਟਾਂ ਲੈਣ ਦੇ ਲਈ ਸਰਕਾਰ ਨੇ ਨਵਾਂ ਕੰਮ ਚਲਾਇਆ।
ਕੰਮ ਚਲਾਇਆ, ਵੋਟਾਂ ਲੈਣ ਦਾ ਟਾਈਮ ਆ ਗਿਆ। ਹੁਣ ਕਦੀ ਲੁਧਿਆਣੇ ਜ਼ਿਲ੍ਹੇ 'ਚ, ਕਦੀ ਕਪੂਰਥਲੇ ਕੇ ਜਲੰਧਰ 'ਚ ਹੁਣ ਐਨਕਾਊਂਟਰ ਸ਼ੁਰੂ ਕਰਤੇ। ਕੱਲ ਇੱਕ ਬੰਦਾ ਮਾਰਿਆ, ਕਹਿੰਦੇ ਉਹਦੀਆਂ ਦੋਨੋਂ ਬਾਹਾਂ ਜਿਹੜੀਆਂ ਉਹਨਾਂ ਦੇ ਵਿੱਚ ਉਹ ਵੱਜੀ ਸੀ ਹੱਥ ਕੜੀ, ਹੱਥ ਕੜੀ ਵੱਜੀ ਸੀ ਤੇ ਉਹ ਹੱਥ ਕੜੀ ਵੱਜਣ ਦੇ ਬਾਵਜੂਦ, ਦੋਨੋਂ ਬਾਹਾਂ ਵੱਜਣ ਦੇ ਬਾਵਜੂਦ ਗੁੱਟ ਬੰਨੇ ਸੀ, ਉਹ ਗੋਲੀ ਮਾਰਤੀ ਉਹਨੇ ਪੁਲਿਸ ਵਾਲੇ ਨੂੰ। ਪੁਲਿਸ ਵਾਲਾ ਬਚ ਗਿਆ, ਉਹਨੂੰ ਮਾਰਤਾ। ਸੋ ਕਹਿਣ ਦਾ ਮਤਲਬ ਵੋਟਾਂ ਵਾਸਤੇ ਹਰ ਕੰਮ ਹੋ ਸਕਦਾ।
ਬੇਸ਼ੱਕ ਵਿਰੋਧੀ ਇਸ ਕਾਰਵਾਈ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ, ਪਰ ਗਰਾਊਂਡ ਜ਼ੀਰੋ ਤੇ ਪੁਲਿਸ ਦਾ ਐਕਸ਼ਨ ਲਗਾਤਾਰ ਜਾਰੀ ਹੈ। ਮੋਹਾਲੀ ਦੇ ਵਿੱਚ ਐਨਕਾਊਂਟਰ ਹੋਇਆ ਹੈ। ਖਰੜ ਦੇ ਨੇੜੇ ਖਰੜ ਦੇ ਦਾਊ ਮਾਜਰਾ ਦੇ ਵਿੱਚ ਦਰਅਸਲ ਐਨਕਾਊਂਟਰ ਹੋਇਆ। ਐਨਕਾਊਂਟਰ ਤੋਂ ਬਾਅਦ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਗੈਂਗਸਟਰ ਨੂੰ ਇਸ ਦੌਰਾਨ ਗੋਲੀ ਵੀ ਲੱਗੀ ਹੈ। ਕੁਰਾਲੀ ਦੇ ਵਿੱਚ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਦਰਅਸਲ ਫਾਇਰਿੰਗ ਕੀਤੀ ਗਈ ਸੀ ਇਹਨਾਂ ਦੇ ਵੱਲੋਂ ਤੇ ਆਖਿਰਕਾਰ ਉਸ ਤੋਂ ਬਾਅਦ ਪੁਲਿਸ ਦਾ ਇਹ ਵੱਡਾ ਐਕਸ਼ਨ ਨਜ਼ਰ ਆਉਂਦਾ ਹੈ। ਮੋਹਾਲੀ ਦੇ ਵਿੱਚ ਐਨਕਾਊਂਟਰ ਕੀਤਾ ਗਿਆ ਹੈ। ਖਰੜ ਦੇ ਦਾਊ ਮਾਜਰਾ ਦੇ ਵਿੱਚ ਐਨਕਾਊਂਟਰ ਹੋਇਆ। ਐਨਕਾਊਂਟਰ ਤੋਂ ਬਾਅਦ ਦੋ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਇਸ ਦੌਰਾਨ ਇੱਕ ਗੈਂਗਸਟਰ ਨੂੰ ਗੋਲੀ ਵੀ ਲੱਗੀ ਹੈ, ਜਿਸ ਨੂੰ ਕਿ ਜ਼ਖਮੀ ਹਾਲਤ ਦੇ ਵਿੱਚ ਕਾਬੂ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਕੁਰਾਲੀ ਦੇ ਵਿੱਚ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਇਹਨਾਂ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਲਗਾਤਾਰ ਇਹਨਾਂ ਬਦਮਾਸ਼ਾਂ ਦੀ ਜਿਹੜੀ ਕਿ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਹੀ ਖਰੜ ਦੇ ਦਾਊ ਮਾਜਰਾ ਦੇ ਵਿੱਚ ਇਹਨਾਂ ਬਦਮਾਸ਼ਾਂ ਨੂੰ ਪੁਲਿਸ ਦੇ ਵੱਲੋਂ ਘੇਰਾ ਪਾਇਆ ਜਾਂਦਾ ਹੈ, ਮੁੱਠਭੇੜ ਹੁੰਦੀ ਹੈ ਤੇ ਐਨਕਾਊਂਟਰ ਤੋਂ ਬਾਅਦ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਦੇ ਵੱਲੋਂ ਕਾਮਯਾਬੀ ਹਾਸਲ ਕੀਤੀ ਗਈ। ਇਸ ਦੌਰਾਨ ਇੱਕ ਗੈਂਗਸਟਰ ਨੂੰ ਵੀ ਗੋਲੀ ਲੱਗੀ ਹੈ, ਜਿਸ ਨੂੰ ਕਿ ਜ਼ਖਮੀ ਹਾਲਤ ਦੇ ਵਿੱਚ ਕਾਬੂ ਕਰ ਲਿਆ ਗਿਆ ਹੈ। ਕਿਉਂਕਿ ਲਗਾਤਾਰ ਵੱਖ-ਵੱਖ ਜਗ੍ਹਾਵਾਂ ਤੇ ਹੁਣ ਤੱਕ ਇਹ ਐਕਸ਼ਨ ਜਿਹੜਾ ਕਿ ਪੁਲਿਸ ਦਾ ਨਜ਼ਰ ਆ ਚੁੱਕਾ ਹੈ, ਚਾਹੇ ਮੋਹਾਲੀ ਦੀ ਗੱਲ ਹੋਵੇ, ਪਟਿਆਲਾ ਦੀ ਗੱਲ ਹੋਵੇ, ਮੋਗਾ ਦੀ ਗੱਲ ਹੋਵੇ, ਲੁਧਿਆਣਾ ਦਾ ਜੇਕਰ ਜ਼ਿਕਰ ਕੀਤਾ ਜਾਵੇ, ਕਈ ਬਦਮਾਸ਼ਾਂ ਹੁਣ ਤੱਕ ਢੇਰ ਵੀ ਕੀਤਾ ਜਾ ਚੁੱਕਾ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਵਿੱਚ ਸਭ ਤੋਂ ਪਹਿਲਾਂ news eighteen punjab ਤੇ ਤੁਸੀਂ ਵੇਖ ਸਕਦੇ ਹੋ ਜਿਸ ਜਗ੍ਹਾ ਤੇ ਦਰਅਸਲ ਇਹ ਪੂਰੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਜਿਸ ਜਗ੍ਹਾ ਤੇ ਮੁੱਠਭੇੜ ਹੁੰਦੀ ਹੈ ਬਦਮਾਸ਼ਾਂ ਦੇ ਨਾਲ ਪੁਲਿਸ ਦੀ ਤੇ ਇਸ ਦੌਰਾਨ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਜੋ ਕਿ ਕਾਮਯਾਬੀ ਵੀ ਹਾਸਲ ਕੀਤੀ ਗਈ ਹੈ। ਦਰਅਸਲ ਖਰੜ ਦੇ ਦਾਊ ਮਾਜਰਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਦਾ ਇਹ ਵੱਡਾ ਐਕਸ਼ਨ ਨਜ਼ਰ ਆਇਆ, ਜਿੱਥੇ ਕਿ ਪੁਲਿਸ ਦੇ ਵੱਲੋਂ ਦੋ ਬਦਮਾਸ਼ਾਂ ਨੂੰ ਘੇਰਾ ਪਾਇਆ ਗਿਆ। ਲਗਾਤਾਰ ਦਰਅਸਲ ਬਦਮਾਸ਼ਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ, ਕਿਉਂਕਿ ਕੁਰਾਲੀ ਦੇ ਵਿੱਚ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਫਾਇਰਿੰਗ ਕਰਕੇ ਉਸ ਤੋਂ ਬਾਅਦ ਚ ਇਹ ਫਰਾਰ ਹੋ ਜਾਂਦੇ ਨੇ। ਜਿਵੇਂ ਜਾਣਕਾਰੀ ਪੁਲਿਸ ਦੀ ਟੀਮ ਦੇ ਕੋਲ ਪਹੁੰਚਦੀ ਹੈ ਕਿ ਬਦਮਾਸ਼ ਕਿਤੇ ਨਾ ਕਿਤੇ ਖਰੜ ਦੇ ਦਾਊ ਮਾਜਰਾ ਦੇ ਕੋਲ ਨੇ ਜਾਂ ਉੱਥੇ ਲੁਕਣ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ, ਤੇ ਇਸੇ ਦੌਰਾਨ ਹੀ ਪੁਲਿਸ ਦੇ ਵੱਲੋਂ ਪੂਰੀ ਜਾਣਕਾਰੀ ਦੇ ਮੁਤਾਬਿਕ ਉੱਥੇ ਕਾਰਵਾਈ ਕੀਤੀ ਜਾਂਦੀ ਹੈ, ਬਦਮਾਸ਼ਾਂ ਨੂੰ ਘੇਰਾ ਪਾਇਆ ਜਾਂਦਾ ਹੈ। ਇਸ ਦੌਰਾਨ ਐਨਕਾਊਂਟਰ ਹੁੰਦਾ ਹੈ, ਮੁੱਠਭੇੜ ਹੁੰਦੀ ਹੈ ਤੇ ਮੁੱਠਭੇੜ ਦੇ ਦੌਰਾਨ ਹੀ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਦੌਰਾਨ ਹਾਲਾਂਕਿ ਇੱਕ ਗੈਂਗਸਟਰ ਨੂੰ ਗੋਲੀ ਵੀ ਲੱਗੀ ਹੈ, ਪਰ ਇਸੇ ਦੌਰਾਨ ਹੀ ਇਹ ਵੱਡੀਆਂ ਦੋ ਗ੍ਰਿਫਤਾਰੀਆਂ ਹੋਈਆਂ ਨੇ। ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ। ਦਰਅਸਲ ਕੁਰਾਲੀ ਦੇ ਵਿੱਚ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਫਾਇਰਿੰਗ ਕਰਕੇ ਮੌਕੇ ਤੋਂ ਇਹਨਾਂ ਦੇ ਵੱਲੋਂ ਹਾਲਾਂਕਿ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਬਹੁਤਾ ਸਮਾਂ ਇਹ ਫਰਾਰ ਨਹੀਂ ਰਹਿ ਸਕੇ। ਆਖਰਕਾਰ ਹੁਣ ਪੁਲਿਸ ਦੇ ਸ਼ਿਕੰਜੇ ਦੇ ਵਿੱਚ, ਪੁਲਿਸ ਦੀ ਗ੍ਰਿਫਤ ਦੇ ਵਿੱਚ ਇਹ ਦੋ ਗੈਂਗਸਟਰ ਜਿਹੜੇ ਕਿ ਨਜ਼ਰ ਆ ਚੁੱਕੇ ਨੇ। ਇਸ ਤੋਂ ਪਹਿਲਾਂ ਲਗਾਤਾਰ ਤੁਹਾਨੂੰ ਅਸੀਂ ਵੱਖ-ਵੱਖ ਜਗ੍ਹਾਵਾਂ ਦੀਆਂ ਪਿਛਲੇ ਦਿਨਾਂ ਦੇ ਦੌਰਾਨ ਤਸਵੀਰਾਂ ਵੀ ਵਿਖਾ ਚੁੱਕੇ ਹਾਂ ਕਿ ਕਿਵੇਂ ਮੋਹਾਲੀ ਦੇ ਵਿੱਚ ਐਨਕਾਊਂਟਰ ਦੌਰਾਨ ਬਦਮਾਸ਼ ਦੀ ਗ੍ਰਿਫਤਾਰੀ ਹੁੰਦੀ ਹੈ, ਪਟਿਆਲਾ ਦੇ ਵਿੱਚ ਗ੍ਰਿਫਤਾਰੀ ਹੁੰਦੀ ਹੈ, ਲੁਧਿਆਣਾ ਦੇ ਵਿੱਚ ਬਦਮਾਸ਼ਾਂ ਨੂੰ, ਗੈਂਗਸਟਰਾਂ ਨੂੰ ਢੇਰ ਵੀ ਕੀਤਾ ਜਾਂਦਾ ਹੈ, ਮੋਗਾ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਉਂਦਾ ਹੈ। ਜੇਕਰ ਪਿਛਲੇ ਇੱਕ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਜਿਹੜਾ ਕਿ ਪੁਲਿਸ ਦਾ ਇਹ ਐਕਸ਼ਨ ਹੈ ਜਿਹੜਾ ਕਿ ਵੱਡੇ ਵੱਖ-ਵੱਖ ਜਗ੍ਹਾਵਾਂ ਤੇ ਜਿਹੜਾ ਕਿ ਉਹ ਨਜ਼ਰ ਆ ਚੁੱਕਾ ਹੈ, ਕਿਉਂਕਿ ਪਿਛਲੇ ਦਿਨੀ ਮੁੱਖ ਮੰਤਰੀ ਮਾਨ ਦੇ ਵੱਲੋਂ ਸਿੱਧੀ ਸਿੱਧੀ ਅਜਿਹੇ ਬਦਮਾਸ਼ਾਂ ਨੂੰ, ਗੈਂਗਸਟਰਾਂ ਨੂੰ ਚੁਣੌਤੀ ਦਿੱਤੀ ਗਈ ਸੀ, ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ ਕੋਈ ਕ੍ਰਾਈਮ ਕਰਕੇ, ਅਪਰਾਧ ਕਰਕੇ ਭੱਜਣ ਦੀ ਕੋਸ਼ਿਸ਼ ਕਰਦਾ ਤੇ ਇਸ ਦੀ ਕੋਈ ਵੀ ਗਰੰਟੀ ਨਹੀਂ ਹੋਵੇਗੀ ਕਿ ਅਗਲਾ ਚੌਂਕ ਟੱਪ ਪਾਵੇਗਾ ਜਾਂ ਨਹੀਂ। ਤੇ ਉਹਨਾਂ ਆਦੇਸ਼ਾਂ ਤੋਂ ਬਾਅਦ ਚ, ਉਸੇ ਸਖਤੀ ਤੋਂ ਬਾਅਦ ਚ ਗਰਾਊਂਡ ਜ਼ੀਰੋ ਤੇ ਵੀ ਪੁਲਿਸ ਦਾ ਇਹ ਵੱਡਾ ਐਕਸ਼ਨ ਉਹ ਨਜ਼ਰ ਆ ਰਿਹਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਐਨਕਾਊਂਟਰ ਨੂੰ ਲੈ ਕੇ ਕੀ ਕੋਈ ਜਾਣਕਾਰੀ ਹੈ? ਕਿੰਨੇ ਕੁ ਵਜੇ ਦਾ ਇਹ ਪੂਰਾ ਐਕਸ਼ਨ ਜੋ ਪੁਲਿਸ ਦਾ ਨਜ਼ਰ ਆਇਆ?
ਬਿਲਕੁਲ ਪਰਮਿੰਦਰ, ਹੁਣੇ ਹੁਣੇ ਦਾ ਇਹ ਐਨਕਾਊਂਟਰ ਹੈ, ਪੁਲਿਸ ਦੇ ਨਾਲ ਮੁੱਠਭੇੜ ਹੋਈ ਹੈ। ਮੌਕੇ ਤੇ ਹਜੇ ਵੀ ਪੁਲਿਸ ਅਧਿਕਾਰੀ ਮੌਜੂਦ ਨੇ। ਕੁਝ ਹੀ ਮਿੰਟਾਂ 'ਚ ਅਸੀਂ ਪਹੁੰਚ ਕੇ ਪੂਰਾ ਗਰਾਊਂਡ ਜ਼ੀਰੋ ਤੇ ਤੁਹਾਨੂੰ ਦਿਖਾਵਾਂਗੇ। ਲੇਕਿਨ ਥੋੜੀ ਜਿਹੀ ਅਪਡੇਟ ਦੇ ਦਈਏ ਕਿ ਇਹ ਜਿਹੜੇ ਦੋ ਗੈਂਗਸਟਰ ਨੇ, ਇਹ ਪੁਲਿਸ ਦੇ ਜਿਹੜੀ ਹੁਣ ਤੱਕ ਦੀ ਜਾਣਕਾਰੀ ਦਿੱਤੀ ਅਧਿਕਾਰੀਆਂ ਨੇ ਕਿ ਇਹ ਪ੍ਰਿੰਸ ਚੌਹਾਨ ਜਿਹੜਾ ਗੈਂਗਸਟਰ ਹੈ ਉਹਦੇ ਇਹ ਐਸੋਸੀਏਟਸ ਨੇ, ਔਰ ਕਰੀਬ ਦਸ ਦਿਨ ਪਹਿਲਾਂ ਇਹਨਾਂ ਨੇ ਕੁਰਾਲੀ ਦੇ ਇੱਕ ਕਾਂਗਰਸੀ ਲੀਡਰ ਨੇ ਚਾਵਲਾ, ਉਹਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ। ਹਾਲਾਂਕਿ ਚਾਵਲਾ ਵੱਲੋਂ ਐਲੀਗੇਸ਼ਨ ਲਾਇਆ ਗਿਆ ਸੀਗਾ ਕਿ ਮੈਨੂੰ ਪ੍ਰਿੰਸ ਚੌਹਾਨ ਦੀ ਲਗਾਤਾਰ ਧਮਕੀਆਂ ਆ ਰਹੀਆਂ, ਲਗਾਤਾਰ ਉਹਦੇ ਵੱਲੋਂ ਮੈਨੂੰ ਧਮਕੀਆਂ ਦਿੱਤੀ ਜਾ ਰਹੀ ਹੈ ਕਿਉਂਕਿ ਮੈਂ ਉਹਨਾਂ ਦੇ ਅਗੇਂਸਟ ਬੋਲਦਾ, ਔਰ ਇਸ ਇਸੇ ਤਹਿਤ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਵੀ ਕੀਤੀ ਗਈ ਸੀ। ਹਾਲਾਂਕਿ ਪੁਲਿਸ ਨੇ ਉਸ ਟਾਈਮ ਮਾਮਲਾ ਵੀ ਦਰਜ ਕੀਤਾ ਸੀ, ਕਰੀਬ ਦਸ ਪੰਦਰਾਂ ਦਿਨ ਪਹਿਲਾਂ ਦੀ ਇਹ ਗੱਲ ਹੈ। ਔਰ ਉਸ ਤੋਂ ਬਾਅਦ ਹੁਣ ਪੁਲਿਸ ਨੂੰ ਟਿਪ ਆਫ ਸੀ ਸੀਆਈਏ ਦੀ, ਮੋਹਾਲੀ ਦੇ ਸੀਆਈਏ ਜਿਹੜੇ ਡੀਐਸਪੀ ਗੁਰਸ਼ੇਰ ਸਿੰਘ ਸੰਧੂ, ਇੰਸਪੈਕਟਰ ਸ਼ਿਵ ਕੁਮਾਰ, ਉਹਨਾਂ ਨੂੰ ਟਿਪ ਆਫ ਸੀ ਕਿ ਇਹ ਦੋ ਬਦਮਾਸ਼ ਨੇ ਬਾਈਕ ਤੇ ਇਹ ਉਸ ਦਾਊ ਮਾਜਰਾ ਸਾਈਡ, ਖਰੜ ਦੇ ਦਾਊ ਮਾਜਰਾ ਸਾਈਡ ਇਹ ਉੱਥੇ ਨੂੰ ਜਾ ਰਹੇ ਹੈ। ਤਾਂ ਉਸਦੇ ਪਿੱਛੇ ਜਦ ਗਏ ਤਾਂ ਪੁਲਿਸ ਨੇ ਇਹਨਾਂ ਨੂੰ ਸਰੈਂਡਰ ਕਰਨ ਵਾਸਤੇ ਕਿਹਾ, ਸਰੈਂਡਰ ਕਰਨ ਵਾਸਤੇ ਕਿਹਾ, ਲੇਕਿਨ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਤੇ ਜਵਾਬੀ ਫਾਇਰਿੰਗ 'ਚ ਇੱਕ ਗੈਂਗਸਟਰ ਨੂੰ ਗੋਲੀ ਵੱਜੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਗੈਂਗਸਟਰ ਨੂੰ ਗੋਲੀ ਵੱਜੀ ਹੈ, ਦੋਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਮੌਕੇ ਤੇ ਪੁਲਿਸ ਹੈ ਤੇ ਹੁਣੇ ਹੁਣੇ ਦੀ ਇਹ ਪੂਰੀ ਮੁੱਠਭੇੜ ਹੈਗੀ ਪੁਲਿਸ ਦੇ ਨਾਲ ਗੈਂਗਸਟਰਾਂ ਦੀ। ਪਰਮਿੰਦਰ।
ਜੀ ਮਨੋਜ, ਜੋ ਦੋ ਦੋ ਗੈਂਗਸਟਰ ਗ੍ਰਿਫਤਾਰ ਕੀਤੇ ਗਏ, ਇਹਨਾਂ ਬਾਰੇ ਕੀ ਕੋਈ ਜਾਣਕਾਰੀ ਹੈ? ਕਿਸ ਗਰੁੱਪ ਦੇ ਨਾਲ ਇਹਨਾਂ ਦਾ ਨਾਤਾ, ਕਿਸ ਦੇ ਨਾਲ ਕਨੈਕਸ਼ਨ ਹੈ? ਕੀ ਹੋਰ ਵੀ ਇਸ ਤੋਂ ਪਹਿਲਾਂ ਕਿਸੇ ਕੇਸ ਦੇ ਵਿੱਚ ਨਾਮਜ਼ਦ ਨੇ?
ਦੇਖੋ ਪਰਮਿੰਦਰ, ਕਿਉਂਕਿ ਹੁਣੇ ਹੁਣੇ ਇਹ ਪੂਰੀ ਮੁੱਠਭੇੜ ਹੋਈ ਹੈ, ਪੂਰਾ ਕਿਉਂਕਿ ਇਨੀਸ਼ੀਅਲੀ ਸਟੇਜ ਹੈ, ਕਿੰਨੇ ਕਿ ਪਹਿਲਾਂ ਤੇ ਪਰਚੇ ਨੇ, ਕਿਉਂਕਿ ਹਜੇ ਇੱਕ ਦੇ ਗੋਲੀ ਵੱਜੀ ਹੈ, ਇੱਕ ਨੂੰ ਵੀ, ਦੋਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਇਹਨਾਂ ਨੂੰ ਪਹਿਲਾਂ ਟ੍ਰੀਟਮੈਂਟ ਕਰਾਇਆ ਜਾਏਗਾ। ਉਹਨਾਂ ਦੀ ਪੂਰੀ ਕ੍ਰਿਮੀਨਲ ਹਿਸਟਰੀ ਬਾਰੇ ਵੀ ਅਸੀਂ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ। ਲੇਕਿਨ ਪ੍ਰਿੰਸ ਚੌਹਾਨ ਜਿਹੜਾ ਗੈਂਗਸਟਰ ਹੈ, ਵਿਦੇਸ਼ 'ਚ ਬੈਠੇ ਪੂਰਾ ਨੈਟਵਰਕ ਚਲਾਉਂਦਾ ਹੈ, ਉਹਦੇ ਇਹ ਐਸੋਸੀਏਟ ਦੱਸੇ ਜਾ ਰਹੇ ਨੇ ਜਿਨ੍ਹਾਂ ਕੋਲੋਂ ਵੈਪਨਸ ਵੀ ਰਿਕਵਰ ਹੋਇਆ।
ਜੀ
ਹਾਲਾਂਕਿ ਸਟਾਰਟਿੰਗ ਤੇ ਇਹ ਜ਼ਰੂਰ ਸਾਹਮਣੇ ਆਇਆ ਕਿ ਇਹ ਜਿਹੜੇ ਦੋ ਐਸੋਸੀਏਟਸ ਨੇ, ਇਹਨਾਂ ਤੇ ਵੀ ਪਹਿਲਾਂ ਮਾਮਲੇ ਦਰਜ ਨੇ, ਉਹਨਾਂ ਨੂੰ ਲੈ ਕੇ ਵੀ ਹੁਣ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਲੇਕਿਨ ਕਹਿ ਸਕਦੇ ਹਾਂ ਕਿ ਇਹ ਲੁਕ ਰਹੇ ਸੀਗੇ ਕਾਫੀ ਦਿਨਾਂ ਤੋਂ ਅਤੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਸੀਗੀ, ਕਿਉਂਕਿ ਲਗਾਤਾਰ ਜਿਹੜੇ ਕਾਂਗਰਸ ਲੀਡਰ ਨੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਮੈਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਤੇ ਮੈਨੂੰ ਮਾਰਨ ਦੀ ਗੱਲ ਕੀਤੀ ਗਈ ਹੈ ਕਿ ਮਾਰ ਕੇ ਅੱਗੇ ਤੈਨੂੰ ਮਾਰ ਦੇਵਾਂਗੇ ਕਿਉਂਕਿ ਤੂੰ ਸਾਡੇ ਖਿਲਾਫ ਬੋਲਦਾ ਹੈ। ਔਰ ਇਸ ਤਰ੍ਹਾਂ ਦੀ ਰਿਕਾਰਡਿੰਗ ਵਗੈਰਾ ਵੀ ਸਾਹਮਣੇ ਆਈ ਸੀ ਜੋ ਕਿ ਜਿਹੜੇ ਕਾਂਗਰਸ ਲੀਡਰ ਹੈ ਉਹਨਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਸੀ ਤੇ ਪੁਲਿਸ ਕੰਪਲੇਂਟ ਵੀ ਇਹਦੇ ਵਿੱਚ ਕੀਤੀ ਗਈ ਸੀ ਕਿ ਪ੍ਰਿੰਸ ਚੌਹਾਨ ਜਿਹੜਾ ਗੈਂਗਸਟਰ ਹੈ, ਵਿਦੇਸ਼ 'ਚ ਬੈਠਾ ਹੈ, ਉਹ ਲਗਾਤਾਰ ਸਾਨੂੰ ਮੈਨੂੰ ਬਾਹਰ ਦੇ ਨੰਬਰਾਂ ਤੋਂ ਫੋਨ ਕਰਕੇ ਮੈਨੂੰ ਧਮਕੀਆਂ ਦਿੰਦਾ ਨਜ਼ਰ ਆ ਰਿਹਾ ਹੈ, ਜਿਹਦੀ ਕੰਪਲੇਂਟ ਵੀ ਹੋਈ ਸੀ ਜਿਹੜੀ ਪਿਛਲੇ ਦਿਨਾਂ।
ਜੀ ਜੀ
ਉਹ ਉਸੇ ਦੇ ਬੰਦੇ ਦੱਸੇ ਜਾ ਰਹੇ ਨੇ ਕਿ ਪ੍ਰਿੰਸ ਚੌਹਾਨ ਦੇ ਹੀ ਐਸੋਸੀਏਟਸ ਨੇ ਜਿਨ੍ਹਾਂ ਨੇ ਗੋਲੀਆਂ ਚਲਾਈ ਸੀ ਤੇ ਉਹਨਾਂ ਨੂੰ ਹੀ ਸੀਆਈਏ ਸਟਾਫ ਵੱਲੋਂ ਹੁਣ ਕਾਬੂ ਕੀਤਾ ਗਿਆ। ਇੱਕ ਗੈਂਗਸਟਰ ਦੇ ਗੋਲੀ ਵੱਜੀ ਹੈ ਤੇ ਕੁਝ ਹੀ ਮਿੰਟਾਂ 'ਚ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਪਹੁੰਚ ਕੇ ਪੂਰਾ ਗਰਾਊਂਡ ਜ਼ੀਰੋ ਤੇ ਤੁਹਾਨੂੰ ਦਿਖਾਵਾਂਗੇ ਕਿ ਕਿਹੜੇ ਗੈਂਗਸਟਰ ਨੇ, ਉਹਨਾਂ ਦੀ ਕ੍ਰਿਮੀਨਲ ਹਿਸਟਰੀ ਕੀ ਹੈ ਔਰ ਕਿਸ ਤਰ੍ਹਾਂ ਪੁਲਿਸ ਨੇ ਉਹਨਾਂ ਨੂੰ ਆਪਰੇਸ਼ਨ ਕਲੀਨ ਦੇ ਤਹਿਤ ਉਹਨਾਂ ਨੂੰ ਜਿਹੜਾ ਹੈਗਾ ਉਹ ਕਾਬੂ ਕੀਤਾ ਗਿਆ। ਜੀ
ਮਨੋਜ, ਜੋ ਤੁਸੀਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਜੋ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ, ਇਹ ਫਾਇਰਿੰਗ ਵਾਲੀ ਕਦੋਂ ਦੀ ਵਾਰਦਾਤ ਹੈ?
ਦੇਖੋ, ਫਾਇਰਿੰਗ ਦੀ ਵਾਰਦਾਤ ਇਹ ਕਰੀਬ ਪੰਦਰਾਂ ਦਿਨ ਪਹਿਲਾਂ ਦੀ ਇਹ ਪੂਰੀ ਫਾਇਰਿੰਗ ਦੀ ਵਾਰਦਾਤ ਹੈ, ਕੁਰਾਲੀ ਦੇ ਵਿੱਚ ਹੋਇਆ ਸੀਗਾ ਇਹ ਪੂਰਾ ਮੈਟਰ।
ਹੂੰ
ਜਿਹੜੇ ਕਾਂਗਰਸ ਲੀਡਰ ਨੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਔਰ ਰਾਤ ਦੇ ਟਾਈਮ ਇਹ ਫਾਇਰਿੰਗ ਹੋਈ ਸੀ, ਜਿਹਦੇ ਵਿੱਚ ਪੁਲਿਸ ਵੀ ਮੌਕੇ ਤੇ ਪਹੁੰਚੀ ਸੀ, ਖੋਲ ਵੀ ਉੱਥੋਂ ਰਿਕਵਰ ਕੀਤੇ ਗਈ ਸੀ।
ਠੀਕ ਹੈ
ਇਹ ਗੱਲ ਹੈਗੀ ਹੈ ਕਰੀਬ ਪੰਦਰਾਂ ਦਿਨ ਪਹਿਲਾਂ ਦੀ ਔਰ ਉਸੇ ਮਾਮਲੇ 'ਚ ਲਗਾਤਾਰ ਲੋਕਲ ਪੁਲਿਸ ਵੀ, ਸੀਆਈਏ ਵੀ ਇਹਦੇ ਵਿੱਚ ਕੰਮ ਕਰ ਰਹੀ ਸੀ ਕਿ ਆਖਿਰ ਇਹ ਪੂਰਾ ਗੈਂਗ ਕਿਸ ਤਰ੍ਹਾਂ ਕੰਮ ਕਰ ਰਿਹਾ ਹੈ, ਇਹਨਾਂ ਦੀ ਰੰਜਿਸ਼ ਕੀ ਸੀ ਔਰ ਉਹ ਕੌਣ ਸੀਗੇ ਜਿਹੜੇ ਬਾਈਕ ਸਵਾਰ ਵੀ। ਉਸ ਵੇਲੇ ਵੀ ਇਹ ਗੱਲ ਸਾਹਮਣੇ ਆਈ ਸੀ ਕਿ ਬਾਈਕ ਸਵਾਰ ਦੋ ਮੁੰਡੇ ਆ ਕੇ ਉਹਨਾਂ ਨੇ ਫਾਇਰਿੰਗ ਕੀਤੀ ਘਰ ਦੇ ਬਾਹਰ ਔਰ ਉੱਥੋਂ ਫਰਾਰ ਹੋ ਗਏ।
ਜੀ
ਉਹੀ ਦੱਸਿਆ ਜਾ ਰਿਹਾ ਹੈ ਕਿ ਉਹੀ ਜਿਹੜੇ ਐਸੋਸੀਏਟਸ ਨੇ, ਗੈਂਗਸਟਰ ਨੇ, ਜੋ ਕਿ ਉੱਥੇ ਉਸ ਦਿਨ ਗੋਲੀ ਮਾਰ ਕੇ ਉਹਦੇ ਘਰ ਦੇ ਬਾਹਰ ਉੱਥੋਂ ਫਰਾਰ ਹੋ ਗਏ ਸੀ। ਪੁਲਿਸ ਨੂੰ ਟਿਪ ਆਫ ਸੀ ਕਿ ਇਸੀ ਏਰੀਆ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਹੈ, ਜਿਹੜੀ ਹੁਣ ਤੱਕ ਦੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਔਰ ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਸਰੈਂਡਰ ਕਰਨ ਵਾਸਤੇ ਕਿਹਾ, ਲੇਕਿਨ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਹੁਣ ਤੱਕ ਦੀ ਜਿਹੜੀ ਪੁਲਿਸ ਨੇ ਡੀਐਸਪੀ ਜਿਹੜੇ ਗੁਰਸੇਜ ਸਿੰਘ ਸੰਧੂ ਨੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਔਰ ਉਸ ਤੋਂ ਬਾਅਦ ਜਵਾਬੀ ਫਾਇਰਿੰਗ 'ਚ ਗੈਂਗਸਟਰ ਦੇ ਗੋਲੀ ਵੱਜੀ ਹੈ, ਜੋ ਕਿ ਇੰਜਰਡ ਹੋਇਆ, ਸੀਰੀਅਸਲੀ ਇੰਜਰਡ ਹੋਇਆ, ਜਿਹੜੀ ਹੁਣ ਤੱਕ ਦੀ ਜਾਣਕਾਰੀ ਦਿੱਤੀ ਗਈ।
ਜੀ
ਜੀ।
ਆ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਜਿਵੇਂ ਹੋਰ ਕੋਈ ਵੱਡੀ ਜਾਣਕਾਰੀ ਸਾਹਮਣੇ ਆਉਂਦੀ ਹੈ ਮੁੜ ਤੋਂ ਤੁਹਾਡਾ ਰੁਖ ਕਰਾਂਗੇ। ਦਰਅਸਲ ਮੋਹਾਲੀ ਦੇ ਵਿੱਚ ਖਰੜ ਦੇ ਦਾਊ ਮਾਜਰਾ ਦੇ ਵਿੱਚ ਐਨਕਾਊਂਟਰ ਹੋਇਆ। ਐਨਕਾਊਂਟਰ ਤੋਂ ਬਾਅਦ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਗੈਂਗਸਟਰ ਨੂੰ ਗੋਲੀ ਲੱਗੀ ਹੈ, ਜ਼ਖਮੀ ਹਾਲਤ ਵਿੱਚ ਉਸ ਨੂੰ ਕਾਬੂ ਕੀਤਾ ਗਿਆ। ਦਰਅਸਲ ਕੁਰਾਲੀ ਦੇ ਵਿੱਚ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਸੀ। ਕਰੀਬ ਕਰੀਬ ਜਿਵੇਂ ਕਿ ਮੇਰੇ ਸਹਿਯੋਗੀ ਮਨੋਜ ਰਾਠੀ ਵੀ ਜਾਣਕਾਰੀ ਦੇ ਰਹੇ ਸਨ ਕਿ ਕਰੀਬ ਪੰਦਰਾਂ ਦਿਨ ਪਹਿਲਾਂ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਆ ਦੋ ਬਦਮਾਸ਼ ਜਿਹੜੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਪਹੁੰਚਦੇ ਨੇ, ਉੱਥੇ ਫਾਇਰਿੰਗ ਕੀਤੀ ਜਾਂਦੀ ਹੈ, ਗੋਲੀਆਂ ਚਲਾਈਆਂ ਜਾਂਦੀਆਂ ਤੇ ਉਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਜੋ ਹੁਣ ਤੱਕ ਦੀ ਜਾਣਕਾਰੀ ਇਹ ਵੀ ਹੈ ਕਿ ਜੋ ਕਾਂਗਰਸ ਲੀਡਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਸ ਤੋਂ ਪਹਿਲਾਂ ਲਗਾਤਾਰ ਉਸ ਨੂੰ ਧਮਕੀ ਭਰੇ ਜਿਹੜੇ ਕਿ ਫੋਨ ਆ ਰਹੇ ਸੀ, ਉਸ ਦੇ ਕੋਲੋਂ ਪੈਸਿਆਂ ਦੀ ਜਿਹੜੀ ਕਿ ਲਗਾਤਾਰ ਮੰਗ ਕੀਤੀ ਜਾ ਰਹੀ ਸੀ। ਇਹਨਾਂ ਧਮਕੀਆਂ ਦੇ ਦੌਰਾਨ ਹੀ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਜਾਂਦੀ ਹੈ ਤੇ ਫਾਇਰਿੰਗ ਕਰਨ ਤੋਂ ਬਾਅਦ ਕਰੀਬ ਪੰਦਰਾਂ ਦਿਨਾਂ ਤੋਂ ਲਗਾਤਾਰ ਦਰਅਸਲ ਇਹ ਗੈਂਗਸਟਰ ਜਿਹੜੇ ਬਦਮਾਸ਼ ਨੇ ਉਹ ਫਰਾਰ ਚੱਲ ਰਹੇ ਸਨ ਤੇ ਆਖਰਕਾਰ ਜਿਵੇਂ ਹੀ ਜਾਣਕਾਰੀ ਪੁਲਿਸ ਦੇ ਕੋਲ ਪਹੁੰਚਦੀ ਹੈ, ਕਿਤੇ ਨਾ ਕਿਤੇ ਉਹਨਾਂ ਦੀ ਲੋਕੇਸ਼ਨ ਨੂੰ ਜਿਹੜਾ ਕਿ ਟਰੇਸ ਕੀਤਾ ਜਾਂਦਾ ਤੇ ਖਰੜ ਦੇ ਦਾਊ ਮਾਜਰਾ ਦੇ ਕੋਲ ਹੀ ਇਹਨਾਂ ਨੂੰ ਘੇਰਾ ਪਾਇਆ ਜਾਂਦਾ ਹੈ ਤੇ ਇਸੇ ਦੌਰਾਨ ਹੀ ਪੁਲਿਸ ਦੇ ਨਾਲ ਇਹਨਾਂ ਬਦਮਾਸ਼ਾਂ ਦੀ, ਗੈਂਗਸਟਰਾਂ ਦੀ ਮੁੱਠਭੇੜ ਹੁੰਦੀ ਹੈ ਤੇ ਮੁੱਠਭੇੜ ਦੇ ਦੌਰਾਨ ਹੀ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਜੋ ਕਾਮਯਾਬੀ ਹਾਸਲ ਕੀਤੀ ਗਈ ਹੈ ਤੇ ਇੱਕ ਗੈਂਗਸਟਰ ਨੂੰ ਇਸ ਦੌਰਾਨ ਗੋਲੀ ਲੱਗੀ ਹੈ। ਤੁਹਾਨੂੰ ਮੌਕੇ ਦੀਆਂ ਉਸੇ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਇੱਕ ਖੇਤਾਂ ਦੀ ਇਹ ਤਸਵੀਰ ਜਿਹੜੀ ਕਿ ਸਾਫ਼ ਤੌਰ ਤੇ ਨਜ਼ਰ ਆਈ ਹੈ। ਬਿਲਕੁਲ ਖੇਤਾਂ ਦੇ ਵਿੱਚ ਜਾ ਕੇ ਇਹਨਾਂ ਦਾ ਪਿੱਛਾ ਕੀਤਾ ਜਾਂਦਾ, ਪੁਲਿਸ ਦੇ ਵੱਲੋਂ ਘੇਰਾ ਪਾਇਆ ਜਾਂਦਾ ਤੇ ਇਸੇ ਦੌਰਾਨ ਹੀ ਮੁੱਠਭੇੜ ਦੇ ਦੌਰਾਨ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇੱਕ ਗੈਂਗਸਟਰ ਨੂੰ ਇਸ ਦੌਰਾਨ ਗੋਲੀ ਲੱਗੀ ਹੈ ਜੋ ਕਿ ਜ਼ਖਮੀ ਵੀ ਹੋਇਆ। ਸੋ ਲਗਾਤਾਰ ਪੰਜਾਬ ਦੇ ਵਿੱਚ ਅਜਿਹੇ ਬਦਮਾਸ਼ਾਂ ਦੇ ਖਿਲਾਫ, ਅਜਿਹੇ ਗੈਂਗਸਟਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ। ਆਪਰੇਸ਼ਨ ਕਲੀਨ ਜਿਹੜਾ ਕਿ ਪੁਲਿਸ ਦੇ ਵੱਲੋਂ ਚਲਾਇਆ ਜਾ ਰਿਹਾ ਹੈ ਤਾਂ ਜੋ ਵੱਧ ਤੋਂ ਵੱਧ ਜਿਹੜੀ ਪੰਜਾਬ ਦੀ ਜਨਤਾ ਆਪਣੇ ਆਪ ਦੇ ਵਿੱਚ ਸੁਰੱਖਿਅਤ ਮਹਿਸੂਸ ਕਰੇ। ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਵਾਰਦਾਤ ਉਹਨਾਂ ਦੇ ਵੱਲੋਂ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸਮਾਂ ਰਹਿੰਦਿਆਂ ਜਿਹੜਾ ਕਿ ਕਾਰਵਾਈ ਵੀ ਕੀਤੀ ਜਾਵੇ। ਇਸੇ ਦੇ ਤਹਿਤ ਹੀ ਦਰਅਸਲ ਜਿਵੇਂ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਪਿਛਲੇ ਦਿਨੀ ਚੇਤਾਵਨੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਚ ਲਗਾਤਾਰ ਅਜਿਹਾ ਐਕਸ਼ਨ ਜਿਹੜਾ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਜ਼ਰ ਆ ਰਿਹਾ, ਜਿੱਥੇ ਵੀ ਕੋਈ ਵੀ ਜਾਣਕਾਰੀ ਜਿਹੜੀ ਕਿ ਪੁਲਿਸ ਦੇ ਕੋਲ ਪਹੁੰਚਦੀ ਹੈ, ਚਾਹੇ ਕਿਸੇ ਦੇ ਵੱਲੋਂ ਕਿਸੇ ਨੂੰ ਕੋਈ ਧਮਕੀ ਭਰਿਆ ਫੋਨ ਕੀਤਾ ਗਿਆ ਜਾਂ ਕੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤਾ ਕਰਦਾ ਹੈ ਜਾਂ ਕੋਈ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਜਾਂ ਕਿਸੇ ਦਾ ਕੋਈ ਕਿਸੇ ਗੈਂਗਸਟਰ ਦੇ ਨਾਲ ਕਨੈਕਸ਼ਨ, ਤੇ ਲਗਾਤਾਰ ਅਜਿਹੇ ਅਨਸਰਾਂ ਦੇ ਖਿਲਾਫ, ਬਦਮਾਸ਼ਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ। ਨਾਲ ਹੀ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਅਸੀਂ ਵਿਸਤਾਰ ਦੇ ਨਾਲ ਦੱਸ ਵੀ ਰਹੇ ਹਾਂ ਕਿ ਜੇਕਰ ਪਿਛਲੇ ਕਰੀਬ ਇੱਕ ਮਹੀਨਾ ਡੇਢ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਕਿਹੜੀਆਂ-ਕਿਹੜੀਆਂ ਜਗ੍ਹਾਵਾਂ ਤੇ ਕਿਸ ਤਰ੍ਹਾਂ ਦਾ ਐਕਸ਼ਨ ਜਿਹੜਾ ਕਿ ਹੁਣ ਤੱਕ ਪੁਲਿਸ ਦਾ ਉਹ ਨਜ਼ਰ ਆ ਚੁੱਕਿਆ ਹੈ। ਕਈ ਗੈਂਗਸਟਰਾਂ ਨੂੰ ਐਨਕਾਊਂਟਰ ਦੌਰਾਨ ਢੇਰ ਵੀ ਕੀਤਾ ਗਿਆ ਤੇ ਕਈ ਗੈਂਗਸਟਰਾਂ ਦੀ, ਬਦਮਾਸ਼ਾਂ ਦੀ ਹੁਣ ਤੱਕ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਤੇ ਇਸੇ ਤਰ੍ਹਾਂ ਦਾ ਐਕਸ਼ਨ ਦਰਅਸਲ ਖਰੜ ਦੇ ਦਾਊ ਮਾਜਰਾ ਦੇ ਵਿੱਚ ਜਿਹੜਾ ਕਿ ਪੁਲਿਸ ਦਾ ਵੇਖਣ ਨੂੰ ਮਿਲਿਆ, ਜਿੱਥੇ ਕਿ ਐਨਕਾਊਂਟਰ ਤੋਂ ਬਾਅਦ ਦੋ ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਹੈ। ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਗੈਂਗਸਟਰ ਨੂੰ ਗੋਲੀ ਲੱਗੀ ਹੈ ਤੇ ਕੁਰਾਲੀ ਦੇ ਦਰਅਸਲ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਇਹ ਫਾਇਰਿੰਗ ਦੀ ਵਾਰਦਾਤ ਅੱਜ ਤੋਂ ਕਰੀਬ ਪੰਦਰਾਂ ਦਿਨ ਪਹਿਲਾਂ ਦੀ ਦੱਸੀ ਜਾ ਰਹੀ ਹੈ, ਜਦੋਂ ਇਹ ਬਦਮਾਸ਼ ਮੋਟਰਸਾਈਕਲ ਤੇ ਸਵਾਰ ਹੋ ਕੇ ਕਾਂਗਰਸ ਲੀਡਰ ਦੇ ਘਰ ਦੇ ਬਾਹਰ ਪਹੁੰਚਦੇ ਨੇ, ਫਾਇਰਿੰਗ ਕਰਕੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜੋ ਕਾਂਗਰਸ ਲੀਡਰ ਦਾ ਜੋ ਪੱਖ ਦੱਸਿਆ ਜਾ ਰਿਹਾ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਇਸ ਤੋਂ ਪਹਿਲਾਂ ਲਗਾਤਾਰ ਉਹਨਾਂ ਨੂੰ ਧਮਕੀ ਭਰੀਆਂ ਕਾਲਸ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਚ ਜਿਹੜੇ ਕਿ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਨੇ। ਆ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਤਸਵੀਰਾਂ ਦੇ ਜ਼ਰੀਏ ਹੋਰ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਆ ਕਿ ਕਿਵੇਂ ਇੱਕ ਜਿਹੜਾ ਬਦਮਾਸ਼ ਹੈ ਬਿਲਕੁਲ ਜ਼ਮੀਨ ਤੇ ਡਿੱਗਿਆ ਹੋਇਆ ਜਿਹੜਾ ਕਿ ਨਜ਼ਰ ਆ ਰਿਹਾ, ਜਿਸ ਦੇ ਕਿ ਗੋਲੀ ਲੱਗੀ ਹੈ, ਜ਼ਖਮੀ ਹਾਲਤ ਵਿੱਚ ਜ਼ਮੀਨ ਤੇ ਡਿੱਗਿਆ। ਇੱਕ ਬਿਲਕੁਲ ਮੋਟਰਸਾਈਕਲ ਦੇ ਕੋਲ ਬਦਮਾਸ਼ ਜਿਹੜਾ ਡਿੱਗਾ ਹੋਇਆ ਨਜ਼ਰ ਆ ਰਿਹਾ। ਦਰਅਸਲ ਐਨਕਾਊਂਟਰ ਦੇ ਦੌਰਾਨ ਹੀ ਇੱਕ ਬਦਮਾਸ਼ ਦੇ ਜਿਹੜੀ ਇੱਕ ਗੈਂਗਸਟਰ ਤੇ ਗੋਲੀ ਵੀ ਲੱਗੀ ਹੈ, ਜਿਸ ਨੂੰ ਵੀ ਜ਼ਖਮੀ ਹਾਲਤ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਨਾਲ ਹੀ ਪੂਰੀ ਪੁਲਿਸ ਦੀ ਟੀਮ ਜਿਹੜੀ ਨਜ਼ਰ ਆਈ ਹੈ, ਜਿਨ੍ਹਾਂ ਦੇ ਵੱਲੋਂ ਕਿ ਪੂਰੀ ਪੂਰੇ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ ਤੇ ਦੋ ਬਦਮਾਸ਼ ਜਿਹੜੇ ਕਿ ਬਿਲਕੁਲ ਥੋੜੇ ਥੋੜੇ ਵਕਫੇ ਤੇ ਡਿੱਗੇ ਹੋਏ ਜ਼ਮੀਨ ਤੇ ਪਏ ਹੋਏ ਨਜ਼ਰ ਆ ਰਹੇ ਨੇ। ਇੱਕ ਜਿਹੜਾ ਕਿ ਇਸ ਦੇ ਵਿੱਚ ਤਸਵੀਰਾਂ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਵੇਖਿਆ ਜਾ ਸਕਦਾ ਹੈ ਤੇ ਇੱਕ ਬਦਮਾਸ਼, ਇੱਕ ਗੈਂਗਸਟਰ ਬਿਲਕੁਲ ਮੋਟਰਸਾਈਕਲ ਦੇ ਕੋਲ ਡਿੱਗਿਆ ਹੋਇਆ ਨਜ਼ਰ ਆ ਰਿਹਾ ਹੈ। ਇਸੇ ਜਗ੍ਹਾ ਤੇ ਦਰਅਸਲ ਇੱਕ ਖੇਤਾਂ ਦੀਆਂ ਤਸਵੀਰਾਂ ਜੋ ਕਿ ਇਸ ਤਸਵੀਰ ਨੂੰ ਜੇਕਰ ਨੇੜਿਓਂ ਦੇਖਿਆ ਜਾਵੇ, ਅੰਦਾਜ਼ਾ ਲਗਾਇਆ ਜਾਵੇ ਤੇ ਖੇਤਾਂ ਦੀਆਂ ਤਸਵੀਰਾਂ ਲੱਗ ਰਹੀਆਂ ਨੇ, ਜਿੱਥੇ ਕਿ ਇਹ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਪੁਲਿਸ ਦੇ ਵੱਲੋਂ ਤੇ ਇਸੇ ਦੌਰਾਨ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਦੇ ਵੱਲੋਂ ਕਾਮਯਾਬੀ ਹਾਸਲ ਕੀਤੀ ਗਈ ਹੈ। ਤਸਵੀਰਾਂ ਦੇ ਜ਼ਰੀਏ ਸਮਝਣ ਦੀ ਅਸੀਂ ਕੋਸ਼ਿਸ਼ ਇਹ ਕਰ ਸਕਦੇ ਹਾਂ ਜ਼ਰੂਰ ਕਿ ਇੱਕ ਮੋਟਰਸਾਈਕਲ ਹੈ, ਦਰਅਸਲ ਇਸੇ ਬਾਈਕ ਤੇ ਇਹ ਸਵਾਰ ਸਨ, ਭੱਜਣ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸੇ ਜਗ੍ਹਾ ਤੇ ਪੁਲਿਸ ਦੇ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਇਸੇ ਦੌਰਾਨ ਜਦੋਂ ਜਵਾਬੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਇੱਕ ਗੈਂਗਸਟਰ ਤੇ ਗੋਲੀ ਵੀ ਲੱਗੀ ਹੈ ਜੋ ਕਿ ਜ਼ਖਮੀ ਹੋਇਆ, ਜ਼ਖਮੀ ਹਾਲਤ ਦੇ ਵਿੱਚ ਜ਼ਮੀਨ ਤੇ ਡਿੱਗਿਆ ਹੋਇਆ ਨਜ਼ਰ ਆ ਰਿਹਾ। ਇੱਕ ਜਿਹੜਾ ਬਦਮਾਸ਼ ਗੈਂਗਸਟਰ ਬਿਲਕੁਲ ਮੋਟਰਸਾਈਕਲ ਦੇ ਕੋਲ ਜ਼ਮੀਨ ਤੇ ਡਿੱਗਿਆ ਹੋਇਆ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਇਸ ਤੋਂ ਪਹਿਲਾਂ ਵੱਖ-ਵੱਖ ਜਗ੍ਹਾਵਾਂ ਤੇ ਅਜਿਹਾ ਹੀ ਐਕਸ਼ਨ ਜਿਹੜਾ ਕਿ ਪੁਲਿਸ ਦਾ ਉਹ ਨਜ਼ਰ ਆ ਚੁੱਕਿਆ ਹੈ। ਸੋ ਪੰਜਾਬ ਪੁਲਿਸ ਦਾ ਆਪਰੇਸ਼ਨ ਕਲੀਨ ਪੰਜਾਬ ਭਰ ਦੇ ਵਿੱਚ ਲਗਾਤਾਰ ਜਾਰੀ ਹੈ, ਜਿੱਥੇ ਪੁਲਿਸ ਦੇ ਕੋਲ ਜਾਣਕਾਰੀ ਪਹੁੰਚਦੀ ਹੈ ਕਿ ਕੋਈ ਵੀ ਬਦਮਾਸ਼ ਜਿਹੜਾ ਕਿ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਤੇ ਲਗਾਤਾਰ ਅਜਿਹੇ ਬਦਮਾਸ਼ਾਂ ਦੀ ਲੋਕੇਸ਼ਨ ਨੂੰ ਟਰੇਸ ਕੀਤਾ ਜਾਂਦਾ, ਉਸ ਜਗ੍ਹਾ ਤੇ ਜਾ ਕੇ ਘੇਰਾ ਪਾਇਆ ਜਾਂਦਾ ਹੈ ਤੇ ਮੁੱਠਭੇੜ ਦੇ ਦੌਰਾਨ ਹੁਣ ਤੱਕ ਕਾਫੀ ਅਜਿਹੇ ਬਦਮਾਸ਼ਾਂ ਦੀ, ਗੈਂਗਸਟਰਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਕਈ ਗੈਂਗਸਟਰਾਂ ਨੂੰ ਹੁਣ ਤੱਕ ਬਦਮਾਸ਼ਾਂ ਨੂੰ ਢੇਰ ਵੀ ਕੀਤਾ ਜਾ ਚੁੱਕਾ ਹੈ ਤੇ ਅਜਿਹਾ ਹੀ ਐਕਸ਼ਨ ਦਰਅਸਲ ਮੋਹਾਲੀ ਦੇ ਵਿੱਚ ਖਰੜ ਦੇ ਦਾਊ ਮਾਜਰਾ ਦੇ ਵਿੱਚ ਜਿਹੜਾ ਕਿ ਨਜ਼ਰ ਆਇਆ, ਜਿੱਥੇ ਕਿ ਤੁਹਾਨੂੰ ਅਸੀਂ ਗਰਾਊਂਡ ਜ਼ੀਰੋ ਦੀਆਂ ਉਸ ਜਗ੍ਹਾ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ, ਜਿੱਥੇ ਕਿ ਪੂਰੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ।